ਇੱਕ ਗੱਲ ਪੱਲੇ ਬੰਨ੍ਹ ਲਓ, ਜੇ ਅੱਜ ਹਾਰ ਮੰਨੀ ਤਾਂ ਕੱਲ੍ਹ ਕਾਮਯਾਬੀ ਕਿਸੇ ਹੋਰ ਦੀ ਹੋਵੇਗੀ। ਹਾਲਾਤ ਤੰਗ ਨੇ, ਪਰ ਹੌਸਲੇ ਹਾਲੇ ਜਿਉਂਦੇ ਰੱਖੋ। ਮਿਹਨਤ 'ਚ ਚੁੱਪ ਰਹੋ, ਨਤੀਜੇ ਸ਼ੋਰ ਪਾਉਣਗੇ। ਰੋ ਕੇ ਸੁੱਤਾ ਵੀ ਉੱਠ ਕੇ ਹਾਲਾਤਾਂ ਨਾਲ ਲੜਨਾ ਨਾ ਛੱਡੀਂ। ਜੋ ਹਾਰਾਂ ਤੋਂ ਡਰਦੇ ਨਹੀਂ, ਜਿੱਤ ਉਹਨਾਂ ਦੇ ਪੈਰ ਚੁੰਮਦੀ ਆ। ਜ਼ਿੰਦਗੀ ਆਸਾਨ ਨਹੀਂ, ਪਰ ਤੂੰ ਵੀ ਕਮਜ਼ੋਰ ਨਹੀਂ। ਇਕੱਲਾ ਤੁਰ ਆਪਣੀ ਮੰਜ਼ਿਲ ਵੱਲ ਤੇ ਭੀੜ ਤੈਨੂੰ ਤੇਰੀ ਮੰਜ਼ਿਲ 'ਤੇ ਪਹੁੰਚਣ 'ਤੇ ਮਿਲੇਗੀ। ਸਫਲਤਾ ਰੌਲਾ ਨਹੀਂ ਪਾਉਂਦੀ, ਪਰ ਦੌਲਤ ਸ਼ੋਹਰਤ ਦਾ ਸ਼ੋਰ ਪਾਉਂਦੀ ਆ। ਦੁਨੀਆ ਦੀ ਸਭ ਤੋਂ ਵੱਡੀ ਮੋਟੀਵੇਸ਼ਨ ਕੀ ਆ? ਉਹ ਚੀਜ਼ ਜੋ ਹਰ ਸਮੇਂ ਤੈਨੂੰ ਕਹੇ, ਕੁਝ ਕਰ। ਇੱਕ ਤਰ੍ਹਾਂ ਨਹੀਂ ਜ਼ਿੰਦਗੀ ਚੱਲਣੀ, ਕੁਝ ਤਾਂ ਕਰਨਾ ਹੀ ਪੈਣਾ। ਉਹ ਕੀ ਸ਼ੈ ਆ ਜੋ ਤੇਰੇ ਅੰਦਰ ਦੀ ਤਾਕਤ ਨੂੰ ਉਠਾਵੇ, ਜੋ ਸੁੱਤੀ ਪਈ ਆ ਤੇਰੇ ਤੇਰੇ ਲਈ ਸਭ ਤੋਂ ਵੱਡੀ ਤਾਕਤ ਕੀ ਆ? ਦੌਲਤ, ਸ਼ੋਹਰਤ, ਨਾਮ, ਪਿਆਰ, ਇਹ ਸਭ ਵਿੱਚੋਂ ਕੁਝ ਵੀ ਨਹੀਂ। ਸਭ ਤੋਂ ਵੱਡੀ ਤਾਕਤ ਉਹ ਹੈ ਤੇਰੀ ਹਾਲਾਤ, ਤੇਰਾ ਪਰਿਵਾਰ ਦੇ ਹਾਲਾਤ, ਇਹ ਜੋ ਤੇਰੇ ਕੋਲ ਬਹੁਤ ਕੁਝ ਨਵਾਂ ਜ਼ਿੰਦਗੀ ਵਿੱਚ ਕਰਵਾ ਸਕਦੇ ਆ। ਤੂੰ ਹੌਸਲਾ ਨਾ ਛੱਡੀਂ, ਆਪਣੇ ਹਾਲਾਤਾਂ ਦੇ ਨਾਲ ਲੜਦਾ ਰਹੀਂ, ਇੱਕ ਦਿਨ ਜਿੱਤ ਤੇਰੀ ਹੋਵੇਗੀ। ਯਾਦ ਰੱਖੀਂ, ਜਿਹੜੇ ਭਿੱਜਣ ਤੋਂ ਡਰਦੇ ਆ, ਉਹ ਸਮੁੰਦਰਾਂ 'ਚ ਨਹੀਂ ਉਤਰਦੇ, ਤੇ ਜਿਨ੍ਹਾਂ ਨੂੰ ਭਿੱਜਣ ਦਾ ਡਰ ਨਹੀਂ ਹੁੰਦਾ, ਉਹ ਸਮੁੰਦਰ ਪਾਰ ਕਰ ਲੈਂਦੇ ਆ। ਇਸੇ ਤਰ੍ਹਾਂ ਹੀ ਜੇ ਹਾਰ ਦਾ ਡਰ ਹੋਵੇ ਤਾਂ ਮੈਦਾਨ ਦੇ ਵਿੱਚ ਕਈ ਡਰਦੇ ਉਤਰਦੇ ਨਹੀਂ। ਮੈਦਾਨ ਦੇ ਵਿੱਚ ਉਤਰਾਂਗੇ, ਹਾਰ ਜਿੱਤ ਤਾਂ ਬਾਅਦ ਦੀਆਂ ਗੱਲਾਂ ਨੇ, ਕਿ ਇੱਕ ਵਾਰੀ ਮੈਦਾਨ ਵਿੱਚ ਉਤਰੀਏ ਤਾਂ ਸਹੀ। ਇੱਕ ਗੱਲ ਯਾਦ ਰੱਖੀਂ ਹਮੇਸ਼ਾ, ਅੱਜ ਦਾ ਦਰਦ ਕੱਲ੍ਹ ਦੀ ਤਾਕਤ ਬਣ ਜਾਵੇਗਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ ਸਭ ਦਾ।